ਹਾਂਜੀ, ਦਰਦ ਬਹੁਤ ਜ਼ਿਆਦਾ ਹੁੰਦਾ ਸੀ ਗੋਡਿਆਂ ਦੇ ਵਿੱਚ। ਕੋਈ ਵੀ ਮੈਂ ਇੱਕ ਕੰਮ ਕਰਦੀ, ਬਸ ਬੈਠ ਜਾਂਦੀ, ਇੱਕ ਕੰਮ ਕਰਦੀ, ਫੇਰ ਬੈਠ ਜਾਂਦੀ। ਦਰਦ ਦੇ ਵਿੱਚ ਰੋਣ ਵੀ ਨਿਕਲਦਾ ਸੀ ਤੇ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ ਸੀ। ਹਾਂਜੀ, ਫਿਰ ਹੁਣ ਮੈਂ ਬਹੁਤ ਵਧੀਆ ਫੀਲ ਕਰਦੀ ਹਾਂ ਆਪਰੇਸ਼ਨ ਤੋਂ ਬਾਅਦ। ਹਾਂਜੀ, ਮੇਰਾ ਨਾਮ ਮਨਵੀਰ ਕੌਰ, ਪਿੰਡ ਰੋੜੀ ਕਪੂਰਾ। ਮੈਨੂੰ ਗੋਡਿਆਂ ਦੀ ਦਸ ਬਾਰਾਂ ਸਾਲ ਤੋਂ ਬਹੁਤ ਜ਼ਿਆਦਾ ਦਿੱਕਤ ਸੀ ਤੇ ਮੈਂ ਚੱਲ ਫਿਰ ਬਿਲਕੁਲ ਨਹੀਂ ਸੀ ਸਕਦੀ। ਘਰ ਦੇ ਕੰਮ ਬੜੀ ਮੁਸ਼ਕਲ ਨਾਲ ਕਰਦੀ ਸੀ, ਸੋਟੀ ਤੇ ਤੁਰਨ ਲੱਗ ਗਈ ਸੀ, ਬਹੁਤ ਜ਼ਿਆਦਾ ਤਕਲੀਫ ਸੀ। ਫਿਰ ਮੈਨੂੰ ਇਹਨਾਂ ਡਾਕਟਰ ਸਾਹਿਬ ਨਾਗਪਾਲ ਬਾਰੇ ਪਤਾ ਲੱਗਿਆ। ਇਹਨਾਂ ਦੀਆਂ ਵੀਡੀਓਜ਼ ਇੰਸਟਾਗ੍ਰਾਮ ਤੇ ਮੈਂ ਅਕਸਰ ਦੇਖਦੀ ਰਹਿੰਦੀ ਸੀ। ਫਿਰ ਮੇਰੀ ਸਿਸਟਰ ਨੇ ਮੜਾਕ ਤੋਂ ਇੱਥੋਂ ਇਹਨਾਂ ਡਾਕਟਰ ਸਾਹਿਬ ਤੋਂ ਗੋਡੇ ਪਵਾਏ ਤੇ ਫਿਰ ਮੈਂ ਵੀ ਉਹਨਾਂ ਨੂੰ ਦੇਖ ਕੇ, ਉਹ ਬਹੁਤ ਵਧੀਆ ਰਿਹਾ, ਉਹਨਾਂ ਨੂੰ ਬਿਲਕੁਲ ਤਕਲੀਫ ਨਹੀਂ ਆਈ। ਰੋਬੋਟਿਕ ਸਰਜਰੀ ਰਾਹੀਂ ਪਵਾਏ ਉਹਨਾਂ ਨੇ। ਫਿਰ ਮੈਂ ਵੀ ਡਾਕਟਰ ਸਾਹਿਬ ਕੋਲ ਗਈ, ਉਹਨਾਂ ਨੇ ਮੇਰਾ ਆਪਰੇਸ਼ਨ ਵਧੀਆ ਕੀਤਾ ਤੇ ਬਹੁਤ ਵਧੀਆ। ਹੁਣ ਮੈਨੂੰ ਵੀ ਕੋਈ ਤਕਲੀਫ ਨਹੀਂ ਆਈ। ਮੈਂ ਘਰ ਦਾ ਹਰ ਕੰਮ ਵਧੀਆ ਤਰੀਕੇ ਨਾਲ ਕਰ ਸਕਦੀ ਹਾਂ, ਕੋਈ ਤਕਲੀਫ ਨਹੀਂ ਹੁੰਦੀ। ਪੰਦਰਾਂ ਵੀਹ ਦਿਨ ਤੋਂ ਹੀ ਬਸ ਮੈਂ ਆਪਦਾ ਰਸੋਈ ਦਾ ਕੰਮ ਸਾਰਾ ਕਰ ਲੈਂਦੀ ਹਾਂ। ਹੁਣ ਮੈਂ ਬਹੁਤ ਵਧੀਆ ਮਹਿਸੂਸ ਕਰਦੀ ਹਾਂ। ਡਾਕਟਰ ਸਾਹਿਬ ਦਾ ਸੁਭਾਅ ਬਹੁਤ ਵਧੀਆ, ਸਾਰੇ ਸਟਾਫ ਦਾ ਸੁਭਾਅ ਬਹੁਤ ਵਧੀਆ, ਬਹੁਤ ਜ਼ਿਆਦਾ ਕੇਅਰ ਕਰਦੇ ਆ ਉਹ ਮਰੀਜ਼ ਦੀ। ਹਾਂਜੀ, ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਦਰਦ ਰਹਿਤ ਤਕਨੀਕ ਆ ਰੋਬੋਟਿਕ ਸਰਜਰੀ ਰਾਹੀਂ ਡਾਕਟਰ ਨਾਗਪਾਲ ਸਾਹਿਬ ਦਾ ਗੋਡੇ ਬਦਲਾਓ ਤੇ ਆਪਣਾ ਵਧੀਆ ਜ਼ਿੰਦਗੀ ਬਤੀਤ ਕਰੋ।